ਬਹੁਤ ਧੰਨਵਾਦ ਸਪੀਕਰ ਸਾਹਿਬ, ਤੁਸੀਂ ਜੋ ਮੈਨੂੰ ਅੱਜ Punjab ਦੇ ਪੁਨਰਵਾਸ ਦੇ ਸਰਕਾਰੀ ਮਤੇ ਤੇ ਬੋਲਣ ਦਾ ਮੌਕਾ ਦਿੱਤਾ। ਜਿਸ ਤਰ੍ਹਾਂ Punjab ਦਾ ਨੁਕਸਾਨ ਹੋਇਆ, ਅੱਜ Punjab ਦੀਆਂ ਮਾਵਾਂ, Punjab ਦੀਆਂ ਧੀਆਂ, Punjab ਦੇ ਨੌਜਵਾਨ ਜਿੱਥੇ ਨੁਕਸਾਨ ਹੋਇਆ ਅੱਜ ਵਿਧਾਨ ਸਭਾ ਵੱਲ ਵੇਖ ਰਹੇ ਨੇ। ਉਹਨਾਂ ਨੂੰ ਆਸ ਦੀ ਕਿਰਨ ਆ ਕਿ ਸਾਡੇ ਚੁਣੇ ਹੋਏ ਨੁਮਾਇੰਦੇ ਅੱਜ ਸਾਡੇ ਲਈ ਕੀ ਕਰਨ ਜਾ ਰਹੇ ਆ, ਜਿਹੜੇ ਬੇਘਰ ਹੋਏ ਬੈਠੇ ਆ, ਜਿਨ੍ਹਾਂ ਦੇ ਖੇਤ ਦੇ ਵਿੱਚ ਮਿੱਟੀ ਭਰ ਗਈ। ਮੈਂ ਜੋ ਨੁਕਸਾਨ ਹੋਇਆ ਸਾਰਿਆਂ ਨੇ ਦੱਸਿਆਗਾ, ਪਰ ਸਭ ਤੋਂ ਵੱਡੀ ਗੱਲ ਅੱਜ ਜੋ ਕਰਨ ਵਾਸਤੇ ਆ ਸਪੀਕਰ ਸਾਹਿਬ, ਉਹ ਇਹ ਹੈ ਕਿ ਜਿਹੜੇ ਮੇਰੇ ਤੋਂ ਪਹਿਲਾਂ ਜਿਵੇਂ ਅਮਨ ਅਰੋੜਾ ਜੀ ਨੇ ਆਖਿਆ, ਜਿਹੜੇ ਇਹਦੇ ਨਾਰਮਜ਼ ਨੇ, ਨਿਯਮ ਨੇ ਮੁਆਵਜ਼ਾ ਦੇਣ ਦੇ, ਜੋ ਐਨਡੀਆਰਐਫ ਐਸਡੀਆਰਐਫ ਦੇ ਥੱਲੇ ਨੇ, ਉਹਦੇ ਨਾਲ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਆ, ਬਿਲਕੁਲ ਕੋਈ ਮੁਆਵਜ਼ਾ ਨਹੀਂ। ਚਾਹੇ ਜੇ ਫਸਲ ਦਾ ਨੁਕਸਾਨ ਹੋ ਗਿਆ, ਤੁਸੀਂ ਪੈਂਹਠ ਸੌ ਰੁਪਈਆ ਹੀ ਦੇ ਸਕਦੇ ਹੋ, ਪੰਜ ਏਕੜ ਤੱਕ ਦੇ ਸਕਦੇ ਹੋ, ਜਿਹੜਾ ਕਿ ਕੈਪ ਲਾਤਾ ਪੰਜ ਏਕੜ ਦਾ, ਤੇ ਪੈਂਹਠ ਸੌ ਨਾਲ ਤਾਂ ਅੱਜ ਬਿਜਾਈ ਨਹੀਂ ਹੁੰਦੀ। ਚਾਹੇ ਸਾਡੇ ਕੋਲ ਐਨਡੀਆਰਐਫ ਐਸਡੀਆਰਐਫ ਦਾ ਫੰਡ ਕਿੰਨਾ ਮਰਜ਼ੀ ਆ ਜੇ, ਇਸ ਨੂੰ ਵਰਤ ਹੀ ਨਹੀਂ ਸਕਦੇ। ਇਸੇ ਤਰ੍ਹਾਂ ਜੇ ਕਿਸੇ ਦਾ ਮਕਾਨ ਡਿੱਗ ਪਿਆ, ਇੱਕ ਲੱਖ ਵੀਹ ਹਜ਼ਾਰ ਰੁਪਈਆ, ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਅੱਜ ਵਾਸ਼ਰੂਮ ਨਹੀਂ ਪੈਂਦਾ। ਜੇ ਕਿਸੇ ਦਾ ਪਾਰਸ਼ਲੀ ਨੁਕਸਾਨ ਹੋ ਗਿਆ ਤਾਂ ਬਾਹਠ ਸੌ ਰੁਪਈਆ, ਜੇ ਕਿਸੇ ਦਾ ਫਰਨੀਚਰ ਖਰਾਬ ਹੋ ਗਿਆ ਪੱਚੀ ਸੌ ਰੁਪਈਆ, ਜੇ ਕਿਸੇ ਦੀ ਕੋਈ ਮੱਝ ਦਾ ਨੁਕਸਾਨ ਹੋ ਗਿਆ ਉਹਦੇ ਵਾਸਤੇ ਸੈਂਤੀ ਹਜ਼ਾਰ ਪੰਜ ਸੌ, ਜਿਹੜਾ ਤਿੰਨ ਮੱਝ ਤੋਂ ਜ਼ਿਆਦਾ ਨਹੀਂ ਦੇ ਸਕਦੇ। ਇਸੇ ਤਰ੍ਹਾਂ ਹਰੇਕ ਗੱਲ ਤੇ ਜਿਹੜੇ ਨਾਰਮ ਜਾਂ ਜੇ ਸੜਕਾਂ ਸਾਡੀਆਂ ਜਿਹੜੀਆਂ ਖਰਾਬ ਹੋਈਆਂ ਨੇ, ਪਚਾਸੀ ਸੌ ਕਿਲੋਮੀਟਰ ਸਾਡੀਆਂ ਸੜਕਾਂ ਜਿਹੜੀਆਂ ਡੈਮੇਜ ਹੋ ਗਈਆਂ, ਤੇ ਇੱਕ ਕਿਲੋਮੀਟਰ ਤੇ ਅਸੀਂ ਸੱਠ ਹਜ਼ਾਰ ਰੁਪਈਆ ਦੇ ਸਕਦੇ ਹਾਂ। ਸੱਠ ਹਜ਼ਾਰ ਨਾਲ ਤਾਂ ਇੱਕ ਕਿਲੋਮੀਟਰ ਸੜਕ ਬਣਨੀ ਨਹੀਂ ਗੀ। ਸੋ ਕਹਿਣ ਦਾ ਮਤਲਬ ਆ ਕਿ ਇੱਕ ਤਾਂ ਜਿਹੜੇ ਇਹਦੇ ਨਾਰਮਜ਼ ਆ ਜਿਹੜੇ ਇਹ ਰਿਵਾਈਜ਼ ਕਰਨ ਦੀ ਲੋੜ ਆ। ਦੂਜੀ ਸਪੀਕਰ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਦਾ, ਤੁਹਾਡੇ ਜ਼ਰੀਏ ਮੈਂ ਵਿਧਾਨ ਸਭਾ ਰਾਹੀਂ ਤੁਹਾਨੂੰ ਬੇਨਤੀ ਕਰਦਾ, ਜਿਹੜੇ ਬਾਹਰ ਇੱਕ ਮਜਮਾ ਲਾਈ ਬੈਠੇ ਆਗੇ, ਉਹਨਾਂ ਨੂੰ ਬੇਨਤੀ ਕਰਦਾ ਕਿ ਖੁੱਲ੍ਹਾ ਸੱਦਾ ਗਾ, ਅੱਜ Punjab ਦੇ ਉੱਤੇ ਬਹਿਸ ਆ। ਜੇ ਤੁਸੀਂ Punjab ਦੇ ਨੁਮਾਇੰਦੇ ਹੋ, Punjab ਦੇ ਨਾਲ ਹਮਦਰਦੀ ਰੱਖਦੇ ਹੋ, ਆ ਕੇ ਅੱਜ Punjab ਦੀ ਵਿਧਾਨ ਸਭਾ 'ਚ ਜਵਾਬ ਦਿਓ, ਨਾ ਕਿ ਬਾਹਰ ਡਰਾਮੇ ਕਰੋ। ਦੂਜੀ ਮੈਂ ਨਿਮਰਤਾ ਨਾਲ ਬੇਨਤੀ ਕਰਦਾ, ਮੈਂ ਬੜੀ ਇੱਜ਼ਤ ਨਾਲ ਬੋਲਦਾ, ਸਰਦਾਰ ਪ੍ਰਗਟ ਸਿੰਘ ਜੀ ਨੇ ਕਿਹਾ ਆਓ ਪੋਲੀਟੀਕਲ ਲੜਾਈ ਲੜੀਏ, ਆਓ ਲੜੀਏ, ਬਿਲਕੁਲ ਲੜੀਏ, ਪਰ ਜਿੱਦੇ ਲੜਨੀ ਸੀ ਉਹਦੀ ਮਾਫੀ ਤਾਂ ਮੰਗ ਲਓ। ਜੇ ਇਹ ਜਿਹੜੇ ਆਏ ਅੱਜ ਸਾਡੇ ਨਾਲ ਜਿਹੜੇ ਧੱਕੇ ਹੋ ਰਹੇ ਨੇ, ਜਿਹੜਾ Punjab ਪੁਨਰਗਠਨ ਐਕਟ ਬਣਿਆ ਧਾਰਾ ਉਨਾਸੀ ਅੱਸੀ, ਕਿਹਦੇ ਵੇਲੇ ਬਣੀ ਸੀ, ਉਹਦੀ ਮਾਫੀ ਮੰਗ ਲਓ ਵੀ ਜਿਹੜੇ ਸਾਡੇ ਪੁਰਖੇ ਸੀਗੇ ਗਲਤੀਆਂ ਕਰਕੇ ਜਿਹਦੀ ਸਜ਼ਾ ਅੱਜ Punjab ਭੁਗਤ ਰਿਹਾਗਾ। ਜੇ ਐਸ ਵਾਈ ਐਲ ਨਹਿਰ ਬਣੀ ਸੀ ਤਾਂ ਉਹਦਾ ਮਤਾ ਲੈ ਕੇ ਕੌਣ ਲੈ ਕੇ ਆਏ? ਜੇ ਸਾਨੂੰ ਚੰਡੀਗੜ੍ਹ ਰਾਜਧਾਨੀ ਨਹੀਂ ਦਿੱਤੀ, ਕਿੰਨਾਂ ਨੇ ਨਹੀਂ ਦਿੱਤੀ? ਜਿਹੜੀ ਪਾਰਟੀ ਦੀ ਨੁਮਾਇੰਦਗੀ ਕਰਦੇ, ਵੱਡੇ ਦਿਲ ਨਾਲ ਪੰਜਾਬੀਆਂ ਤੋਂ ਮਾਫੀ ਮੰਗ ਲਓ ਕਿ ਜੇ ਉਸ ਵੇਲੇ ਵੀ ਅਸੀਂ ਪੋਲੀਟੀਕਲ ਲੜਾਈ ਲੜੀ ਹੁੰਦੀ ਤਾਂ ਅੱਜ Punjab ਨੂੰ ਆਹ ਦਿਨ ਨਹੀਂ ਵੇਖਣੇ ਪੈਣੇ ਸੀ ਜਿਹੜੇ ਅੱਜ Punjab ਦਿਨ ਵੇਖ ਰਿਹਾਗਾ। ਦੂਜੀ ਬੇਨਤੀ ਆ ਗਈ ਮੈਂ ਕਰਦਾ ਸਪੀਕਰ ਸਾਹਿਬ, ਛੇਤੀ ਸਮਾਪਤੀ ਕਰ ਦੂੰਗਾ। ਇੱਕ ਇੱਥੇ ਸ਼ਬਦ ਬੋਲਿਆ ਗਿਆ ਕਿ ਕੰਗਲਾ Punjab, ਲੀਡਰ ਆਫ ਆਪੋਜੀਸ਼ਨ ਨੇ ਬੋਲਿਆ Punjab ਕਦੇ ਕੰਗਲਾ ਨਹੀਂ ਹੋ ਸਕਦਾ, Punjab ਉੱਜੜ ਉੱਜੜ ਕੇ ਵਸਿਆਗਾ। ਅੱਜ Punjab ਦੀਆਂ ਮਾਵਾਂ ਜੋ ਕਿਸ਼ਤੀ ਤੇ ਜਾਂਦੇ ਸੀ, ਉਹਨਾਂ ਨੂੰ ਕੱਢਣ ਵਾਸਤੇ ਪਹਿਲਾਂ ਚਾਹ ਪੁੱਛਦੀਆਂ ਸੀ, ਭਾਵੇਂ ਪਾਣੀ 'ਚ ਬੈਠੀਆਂ ਸੀ। ਬਜ਼ੁਰਗ ਸਿਰ ਤੇ ਹੱਥ ਰੱਖਦੇ ਸੀ ਡੀਸੀ ਦੇ, ਕੋਈ ਗੱਲ ਨਹੀਂ ਅਸੀਂ ਸਹਿ ਲਾਂਗੇ। Punjab ਡਿੱਗ ਡਿੱਗ ਕੇ ਉੱਠਿਆ, Punjab ਕਦੇ ਕੰਗਲਾ ਨਹੀਂ ਹੋ ਸਕਦਾ। ਇਸ ਗੱਲ ਦੀ ਮਾਫੀ ਮੰਗਣੀ ਚਾਹੀਦੀ ਆ ਕਿ Punjab ਨੂੰ ਕੰਗਲਾ ਕਹਿ ਗਿਆ। ਦੂਜੀ ਮੈਂ ਇੱਕ ਬੇਨਤੀ ਹੋਰ ਕਰਦਾ, ਜੇ ਅੱਜ ਸਾਡੇ ਸੀਐਮ ਸਾਹਿਬ ਨੂੰ ਟਾਈਮ ਨਹੀਂ ਦਿੱਤਾ ਜਾ ਰਿਹਾ, ਇਹ ਹੱਸਦੇ ਨੇ, ਉਹ ਕੱਲੇ ਸਾਡੇ ਸੀਐਮ ਸਾਹਿਬ ਦੀ ਜਾਂ ਸਰਕਾਰ ਦੀ ਨਹੀਂ, ਉਹ ਸੰਵਿਧਾਨ ਦੀ ਤੋਹੀਨ ਕਰ ਰਹੇ ਨੇ, Punjab ਦੀ ਤੋਹੀਨ ਕਰ ਰਹੇ ਨੇ। ਜਿਵੇਂ Punjab ਦੇਸ਼ ਦਾ ਹਿੱਸਾ ਨਾ ਹੋਵੇ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਮੋਦੀ ਸਾਹਿਬ, ਇਹ ਉਹ Punjab ਆ ਜਿਹੜੇ ਸਰਹੱਦ ਤੇ ਹੱਦਾਂ ਤੇ ਹਿੱਕ ਡਾਹ ਕੇ ਲੜੇ, ਆਜ਼ਾਦੀ ਵੇਲੇ ਲੜੇ। ਅੱਜ ਸਾਡੇ ਪਿੰਡਾਂ ਦੇ ਵਿੱਚ ਸ਼ਹੀਦਾਂ ਦੇ ਬੁੱਤ ਨੇ, ਕਿਸੇ ਪਿੰਡ 'ਚ ਚਲੇ ਜਾਓ, ਜਿਹਨੇ ਆਜ਼ਾਦੀ ਵਾਸਤੇ ਜਾਂ ਦੇਸ਼ ਦੀ ਰੱਖਿਆ ਵਾਸਤੇ ਕੁਰਬਾਨੀਆਂ ਦਿੱਤੀਆਂ, ਦੇਸ਼ ਦੇ ਅਨਾਜ ਭੰਡਾਰ ਭਰੇ ਨੇ। ਸਾਨੂੰ ਬੇਗਾਨਗੀ ਦਾ ਅਹਿਸਾਸ ਨਾ ਕਰਾਓ। Punjab ਨੇ ਬਹੁਤ ਸੰਤਾਪ ਭੋਗ ਲਿਆ, ਬਹੁਤ ਭੋਗ ਲਿਆ। ਅੱਜ Punjab ਨੂੰ ਆਪਣਾ ਬਣਾ ਕੇ ਖੜੋ।